ਦੇ ਬਹੁਤ ਧੰਨਵਾਦ ਤੇ ਤੁਸੀਂ ਛੋਟੇ ਜਿਹੇ ਸੱਦੇ ਤੇ ਅੱਜ ਦੀ ਪ੍ਰੈਸ ਕਾਨਫਰੰਸ ਵਿੱਚ ਹਾਜ਼ਰ ਹੋਏ ਜੀ ਵੈਸੇ ਤੇ ਵਾਰ-ਵਾਰ ਗੱਲਾਂ ਕਰਕੇ ਮੈਂ ਵੀ ਅੱਕਿਆ ਪਿਆ ਆ ਇਸ ਗੱਲੋਂ ਵੀ ਅੱਕਿਆ ਪਿਆ ਕਿ ਉਸ ਬੰਦੇ ਬਾਰੇ ਮੈਨੂੰ ਵਾਰ-ਵਾਰ ਗੱਲ ਕਰਨੀ ਪੈ ਰਹੀ ਹੈ ਜਿਹੜਾ ਦੁਨੀਆਂ ਦਾ ਸਭ ਤੋਂ ਵੱਡਾ ਝੂਠਾ ਬੰਦਾ ਜਿਨੇ ਆਪਣੀ ਪਦਵੀ ਦਾ ਧਿਆਨ ਵੀ ਨਹੀਂ ਰੱਖਿਆ ਤੇ ਜਿਨੇ ਸ਼ਾਦਸ਼ਾਹ ਵੀ ਰਚੀਆਂ ਅਕਾਲੀ ਦਲ ਦੇ ਵਿਰੁੱਧ ਤੇ ਅੱਜ ਵੀ ਲਗਾਤਾਰ ਝੂਠ ਬੋਲ ਰਹੇ ਉਹ ਨਾਂਤ ਲੈਣਾ ਹੀ ਪਊ ਗਿਆਨੀ ਹਰਪੀ ਸਿੰਘ ਚਲੋ ਆਪਾਂ 4-5 ਦਿਨ ਪਹਿਲੋਂ ਪ੍ਰੈਸ ਕਾਨਫਰੰਸ ਕੀਤੀ ਸੀ ਕੁਝ ਗੱਲਾਂ ਆਪਾਂ ਸਾਂਝੀਆਂ ਕੀਤੀਆਂ ਸੀਗੀਆਂ ਮੈਂ ਵੀ ਕਿਹਾ ਕਿ ਚਲੋ ਇੰਨਾ ਕੁ ਠੀਕ ਹੈ ਪਰ ਕੱਲ ਉਹਨਾਂ ਨੇ ਫਰੀਦਕੋਟ ਵਿੱਚ ਬੋਲਦਿਆਂ ਜੋ ਉੱਥੇ ਭਾਸ਼ਣ ਦਿੱਤਾ ਤੇ ਜਿਹੜੇ ਜਿਹੜੇ ਝੂਠ ਬੋਲੇ ਉਹਨਾਂ ਨੂੰ ਮੈਂ ਸਬੂਤਾਂ ਸਮੇਤ ਤੁਹਾਡੇ ਸਾਹਮਣੇ ਨੰਗਿਆ ਕਰਨ ਲੱਗਾ ਕਿ ਕਿੱਡੇ ਵੱਡੇ ਜਿਹੜੇ ਆ ਸਾਡੇ ਜਿਹੜੇ ਜਥੇਦਾਰ ਨੇ ਤੇ ਹੁਣ ਸਾਫ ਕਾ ਜਥੇਦਾਰ ਨੇ ਤੇ ਜਿਹੜੇ ਕੌਮ ਨੂੰ ਵੱਡੀਆਂ ਵੱਡੀਆਂ ਗੱਲਾਂ ਜਿਹੜੇ ਸ਼ੁਰੂ ਤੋਂ ਕਰਦੇ ਰਹਿਣ ਤੇ ਖਾਦਾ ਹੀ ਗੱਲਾਂ ਦਾ ਜਿਨ੍ਹਾਂ ਨੇ ਉਹਨਾਂ ਨੇ ਕੱਲ ਵੀ ਗੱਲਾਂ ਕੀਤੀਆਂ ਤੇ ਕਈ ਕੁਸ਼ ਕੀਤਾ ਤੇ ਉਹਦੇ 'ਚ ਵੱਡੇ ਪੱਦਰ ਤੇ ਝੂਠ ਬੋਲੇ। ਸਭ ਤੋਂ ਪਹਿਲਾਂ ਤੇ ਮੇਰਾ ਇੱਕੋ ਗੱਲ ਹੈ। ਕੁਝ ਗੱਲਾਂ ਨਾਲ ਆਪਾਂ ਬਾਅਦ 'ਚ ਆਉਣੇ। ਕਿ ਮੈਂ ਕੀ ਗੁਣਾ ਕਰ ਦਿੱਤਾ ਸੀਗਾ। ਕਿ ਜੇ ਮੈਂ ਇਹ ਕਹਿ ਦਿੱਤਾ ਸੀ ਅਕਤੂਬਰ 2024 ਦੇ ਵਿੱਚ ਜਥੇਦਾਰ ਸਹਿਬਾਨ ਨੂੰ ਮਿਲ ਕੇ ਨਿਮਰਤਾ ਸਹਿਤ ਇਤੇਦਰ ਸਾਹਿਬ ਜੀ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਆਪ ਜਾਣਦੇ ਹੋਗੇ ਮਸਲਾ ਤੁਹਾਡੇ ਕੋਲੇ ਵਿਚਾਰ ਅਧੀਨ ਹੈ ਸੁਖਬੀਰ ਸਿੰਘ ਬਾਦਲ ਦਾ ਤੇ ਬਾਕੀ ਸਾਰਿਆਂ ਦਾ ਕਿਰਪਾ ਕਰਿਆ ਜੇ ਕਿਤੇ ਅਕਾਲੀ ਦਲ ਦਾ ਨੁਕਸਾਨ ਨਾ ਹੋਵੇ ਸਾਡੇ ਵੱਡ ਬੜੇਰੀਆਂ ਦੀ ਪੰਥਕ ਪਾਰਟੀ ਹੈ ਪੰਜਾਬ ਦੀ ਪਾਰਟੀ ਹੈ ਖੇਤਰੀ ਪਾਰਟੀ ਹੈ ਕਿਤੇ ਕੋਈ ਰਾਜਨੀਤਿਕ ਫੈਸਲਾ ਨਾ ਲਵੇ ਤੇ ਕੱਲ੍ਹ ਗਿਆਨੀ ਹਰਪ੍ਰੀਤ ਸਿੰਘ ਹੋਰੀ ਕਹਿੰਦੇ ਇੱਕ ਵੀ ਜਿਹੜੀ ਗਿਆਨੀ ਰਗਵੀਰ ਸਿੰਘ ਹੋਰਾਂ ਨੇ ਅਕਾਲ ਤਖਤ ਦੇ ਹੁਕਮਨਾਮੇ ਨੂੰ ਲੈ ਕੇ ਸੀਮਾ ਦੀ ਗੱਲ ਕੀਤੀ ਹੈ। ਐਹੀ ਸੀਮਾ ਸਾਨੂੰ ਇੱਕ ਸਿਖਾਉਣ ਆਇਆ ਸੀਗਾ। ਜਿਹੜਾ ਉਹ ਸਿਖਾਉਣ ਆਇਆ ਸੀਗਾ ਤੇ ਫਿਰ ਅਸੀਂ ਉਹਨੂੰ ਦੱਸਤਾ ਕਿ ਸਾਡੀ ਸੀਮਾ ਕੀ ਹੈ। ਤੇ 10 ਸਾਲਲੇ ਜਿਹੜਾ ਆ ਉਹਨੂੰ ਅਕਾਲੀ ਦਰਚੋਂ ਕੱਢਤਾ ਇੱਕ ਡੱਕਮਾਰ ਕਮਾਰਿਆ। ਇਹ ਤਾਂ ਮਤਲਬ ਤੁਸੀਂ ਆਪਦੀ ਹੰਕਾਰ ਦੀ ਪੂਰਤੀ ਕਰਨ ਲਈ ਮੈਨੂੰ ਤੁਸੀਂ ਜਿਹੜਾ ਆ ਉਹ ਸ਼ਿਕਾਰ ਬਣਾਇਆ ਕੋਈ ਮਰਿਆਦਾ ਦੀ ਗੱਲ ਨਹੀਂ ਕੋਈ ਸਿਧਾਂਤ ਦੀ ਗੱਲ ਨਹੀਂ ਮੈਂ ਗਲਤੀ ਕਰ ਬੈਠਾ ਕਿ ਮੈਂ ਅਕਾਲੀ ਦਲ ਦੀ ਖਾਤਰ ਤੁਹਾਨੂੰ ਕਹਿ ਬੈਠਾ ਕਿ ਕਿ ਭਾਈ ਸੁਖਬੀਰ ਸਿੰਘ ਬਾਦਲ ਨੂੰ ਫਾਹੇ ਟੰਗ ਦਿਓ ਪਰ ਅਕਾਲੀ ਦਲ ਨੇ ਕੋਈ ਰਾਜਨੀਤਿਕ ਫੈਸਲਾ ਨਾ ਕਰਿਆ ਜੀ ਪਰ ਤੁਸੀਂ ਉਹ ਵੀ ਕੀਤਾ ਫਿਰ ਤੁਸੀਂ ਕਹਿੰਦੇ ਕਿ ਹੁਣ ਹੀ ਨਹੀਂ ਪਹਿਲਾਂ ਵੀ ਆਇਆ ਸੀ ਮੇਰਾ ਨਾਲ ਹੈ ਕਿ ਇੱਕ ਤਰ੍ਹਾਂ ਤੁਸੀਂ ਕਹਿੰਦੇ ਜੇ ਤੇ ਕਹਿੰਦੇ ਅਸੀਂ ਉਹਨੂੰ ਸੀਮਾ ਦੱਸਤੀ ਅਕਾਲ ਤਖਤ ਸਾਹਿਬ ਦੀ ਤੇ ਸੀਮਾ ਕੀ ਦੱਸੀ ਅਸੀਂ ਕਿ ਉਹਨੂੰ ਅਸੀਂ 10 ਸਾਲ ਲਈ ਕੱਢਤਾ ਸੁਣਿਆ ਜੀ ਇਹ ਸੁਨੇਹਾ 2 ਦਸੰਬਰ ਤੋਂ ਪਹਿਲਾਂ ਵੀ ਦਿੱਤਾ ਗਿਆ ਸੀ ਸਾਹਿਬ ਇਹ ਸੁਨੇਹਾ 2 ਦਸੰਬਰ ਤੋਂ ਪਹਿਲਾਂ ਵੀ ਮਿਲਿਆ ਸੀ ਰਾਜਨੀਤਿਕ ਫੈਸਲੇ ਕਰਨਾ ਤੁਹਾਡਾ ਨਿਸ਼ਚਿਤ ਨਹੀਂ ਹੈ ਜੀ ਜਿਹਨੇ ਸੁਨੇਹਾ ਦਿੱਤਾ ਸੀ ਰਾਜਨੀਤਿਕ ਫੈਸਲੇ ਕਰਨਾ ਤੁਹਾਡਾ ਕਾਰ ਖੇਤਰ ਨਹੀਂ ਆ ਤੁਸੀਂ ਧਾਰਮਿਕ ਫੈਸਲੇ ਕਰ ਸਕਦੇ ਹੋ ਮੈਨੂੰ ਦੱਸਣਾ ਪਿਆ ਕਿ ਸ੍ਰੀ ਅਕਾਲ ਪੁਰਖਾ ਸਾਹਿਬ ਰਾਜਨੀਤਿਕ ਫੈਸਲੇ ਵੀ ਕਰ ਸਕਦਾ ਹੈ ਕਿਵੇਂ ਦੱਸਿਆ ਮਤ ਉਹਨੂੰ ਦੱਸਾਂ ਵਾਸਤੇ ਪਾਰਟੀ ਦੇ ਪਰ ਘਟ ਕੇ ਮਾਣੇ ਅਸਲੀਅਤ ਸਾਹਮਣੇ ਅੰਦਰਲਾ ਜ਼ਹਿਰ ਜਿਹੜਾ ਹੈ ਤੇ ਮੈਨੂੰ ਤਾਂ ਕੋਈ ਨਹੀਂ ਗੱਲ ਮੈਂ ਤਾਂ ਸਿਰਫ ਅਸ਼ਰੀ ਅਕਾਲ ਤਖਸਲ ਦੀ ਮੋਹਰ ਦੇਖੀ ਹੈ ਕੌਣ ਕਿੰਨੇ ਕੀਤਾ ਕਿੰਨੇ ਨਹੀਂ ਕੀਤਾ ਮੈਨੂੰ ਕੋਈ ਲੈਣ ਦੇਣ ਨਹੀਂਗਾ ਮੈਂ ਉਸ ਤਖਤ ਦੀ ਲੱਗੀ ਹੋਈ ਮੋਹਰ ਨੂੰ ਅੱਜ ਵੀ ਪ੍ਰਮਾਣ ਕਰਦਾ ਦੂਸਰਾ ਝੂਠ ਕੀ ਬੋਲਿਆ ਕਿ ਵਿਰਸਾ ਸਿੰਘ ਬਲਟੋਹਾ ਨੇ ਜਿਹੜੀ 3 ਮੈਂਬਰੀ ਕਮੇਟੀ ਬਣੀ ਸੀ ਉਹਦੇ ਕੋਲ ਇੱਕ ਬਿਆਨ ਦਰਜ ਕਰਵਾਇਆ ਕਿ 2015 ਦੇ ਵਿੱਚ ਮੈਂ ਜਿਹੜਾ ਬੁਰਜ ਜਵਾਰ ਸਿੰਘ ਵਾਲਾ ਵਿੱਚ ਬੇਦਬੀ ਹੋਈ ਸੀ ਤੇ ਗਿਆਨੀ ਹਰਪ੍ਰੀਤ ਸਿੰਘ ਉੱਥੇ ਪਹੁੰਚੇ ਨਹੀਂ ਮੈਨੂੰ ਤਾਂ ਪਤਾ ਹੀ ਨਹੀਂ ਤੁਸੀਂ ਪਹੁੰਚੇ ਜਗੇ ਨਹੀਂ ਪਹੁੰਚੇ ਤਾਂ ਮੈਂ ਤਾਂ ਕੋਈ ਬਿਆਨ ਹੀ ਨਹੀਂ ਦਿੰਦਾ ਅਜੇ ਹਾਂ ਮੇਰਾ ਤਾਂ ਕੋਈ ਕਮੇਟੀ ਕੋਲੇ ਜਿਹ ਹੈ ਬਿਆਨ ਹੀ ਹੈ ਨਹੀਂ ਜਿਹੜਾ ਬੁਰਜ ਜਵਾਰ ਸਿੰਘ ਵਾਲੇ ਨੂੰ ਜਾਂ ਉਸ ਸਮੇਂ ਦੀਆਂ ਘਟਨਾਵਾਂ ਜਿਹੜੀਆਂ ਬੇਦਬੀ ਦੀਆਂ ਵਾਪਰੀਆਂ ਹੋਣ ਉਹਨਾਂ ਦੇ ਸਬੰਧੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਲੈ ਕੇ ਫਿਰ ਇਹਨਾਂ ਝੂਠ ਕਿਉਂ ਬੋਲਿਆ

ਹਾਂਜੀ ਆਪੇ ਸਿਰਕ ਪਾਈ ਜਾਣਗੇ ਹੁਣ ਅੱਗੇ ਗੱਲ ਆਉਂਦੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਨ੍ਹਾਂ ਨੇ ਪੰਜਾਬ ਦੀ ਧਰਤੀ ਤੇ ਖਾਲਸਾ ਵਹੀਰ ਕੱਢੀਆਂ ਇੱਕ ਜਿਹੜਾ ਆ ਉਹ ਘਟਨਾ ਹੋਈ ਸੀ ਅਜਨਾਲੇ ਥਾਣੇ ਦੀ ਤੇ ਜਿਹੜੀ ਅਜਨਾਲੇ ਥਾਣੇ ਦੀ ਘਟਨਾ ਹੋਈ ਸੀ ਤੇ ਉਸ ਤੋਂ ਬਾਅਦ ਬੜੀ ਚਰਚਾ ਹੋਈ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਉੱਥੇ ਖੜਨਾ ਚਾਹੀਦਾ ਸੀ ਕਿ ਨਹੀਂ ਖੜਨਾ ਚਾਹੀਦਾ ਸੀ ਤੇ ਇਹ ਵੀ ਗੱਲਾਂ ਚੱਲਦੀਆਂ ਰਹੀਆਂ ਭਈ ਇਹ ਖੜਿਆ ਕਿਉਂ ਗਿਆ ਨਹੀਂ ਸੀ ਖੜਨਾ ਚਾਹੀਦਾ